ਹਾਂਜੀ ਸਾਧ ਸੰਗਤ ਜੀ, ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਖਾਸ ਦਿਨ ਦਾ ਖਾਸ ਉਪਾਅ ਲੈ ਕੇ ਆਏ ਹਾਂ। ਖਾਸ ਦਿਨ ਉਹ ਕਿਹੜਾ ਹੈ? ਚੌਵੀ ਜੁਲਾਈ ਦੋ ਹਜ਼ਾਰ ਪੱਚੀ, ਮੱਸਿਆ ਦਾ ਦਿਨ। ਮੱਸਿਆ ਦੇ ਦਿਨ ਦਾ ਇੱਕ ਖਾਸ ਉਪਾਅ ਅਸੀਂ ਅੱਜ ਦੀ ਵੀਡੀਓ ਵਿੱਚ ਤੁਹਾਡੇ ਲਈ ਲੈ ਕੇ ਆਏ ਹਾਂ। ਇਸ ਤਰੀਕੇ ਨਾਲ ਜੇਕਰ ਆਪਾਂ ਗੱਲ ਕਰੀਏ, ਕੁਝ ਕੁ ਉਪਾਅ ਇਸ ਤਰੀਕੇ ਦੇ ਹੁੰਦੇ ਹਨ ਕਿ ਅਸੀਂ ਉਹਨਾਂ ਨੂੰ ਕਿਸੇ ਵੀ ਸਮੇਂ ਕਰ ਸਕਦੇ ਹਾਂ ਤੇ ਕੁਝ ਉਪਾਅ ਇਸ ਤਰ੍ਹਾਂ ਦੇ ਹੁੰਦੇ ਹਨ ਜਿਨ੍ਹਾਂ ਦਾ ਨਿਯਮ ਤੇ ਸਮਾਂ ਹੁੰਦਾ ਹੈ, ਜਿਨ੍ਹਾਂ ਨੂੰ ਆਪਾਂ ਸਹੀ ਸਮੇਂ ਤੇ ਹੀ ਕਰਨਾ ਹੁੰਦਾ ਹੈ। ਕਹਿਣ ਤੋਂ ਭਾਵ ਕਿ ਜਿਹੜੇ ਉਪਾਅ ਦਾ ਕੋਈ ਨਾ ਕੋਈ ਕਹਿਣ ਤੋਂ ਭਾਵ ਕਿ ਜਿਹੜੇ ਉਪਾਅ ਦਾ ਕੋਈ ਨਾ ਕੋਈ ਟਾਈਮ ਤੈਅ ਕੀਤਾ ਹੁੰਦਾ ਹੈ ਕਿ ਇਸੇ ਹੀ ਟਾਈਮ ਤੇ ਅਸੀਂ ਇਹ ਉਪਾਅ ਕਰਨਾ ਹੈ। ਇਸ ਤਰੀਕੇ ਦੇ ਨਾਲ ਜਿਹੜਾ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਉਪਾਅ ਲੈ ਕੇ ਆਏ ਹਾਂ, ਇਸ ਉਪਾਅ ਨੂੰ ਤੁਸੀਂ ਅੱਗੇ ਪਿੱਛੇ ਨਹੀਂ ਕਰ ਸਕਦੇ। ਮੱਸਿਆ ਵਾਲੇ ਦਿਨ ਹੀ ਤੁਸੀਂ ਇਸ ਉਪਾਅ ਨੂੰ ਕਰਨਾ ਹੋਵੇਗਾ। ਸੰਗਤ ਜੀ, ਇਹ ਉਪਾਅ ਕਰਨ ਦੇ ਨਾਲ ਤੁਹਾਡੀ ਕੋਈ ਵੀ ਪਰੇਸ਼ਾਨੀ ਹੋਵੇ ਜਿੰਨੀ ਮਰਜ਼ੀ, ਤੁਹਾਡੀਆਂ ਸਾਰੀਆਂ ਪਰੇਸ਼ਾਨੀਆਂ ਦੂਰ ਹੋ ਜਾਣਗੀਆਂ। ਬਸ ਜਦੋਂ ਵੀ ਤੁਸੀਂ ਇਸ ਉਪਾਅ ਨੂੰ ਕਰਨਾ, ਉਸ ਸਮੇਂ ਤੁਹਾਡੀ ਸ਼ਰਧਾ ਭਾਵਨਾ ਹੋਣੀ ਚਾਹੀਦੀ ਹੈ। ਤੁਸੀਂ ਵਿਸ਼ਵਾਸ ਤੇ ਭਾਵਨਾ ਦੇ ਨਾਲ ਇਹ ਉਪਾਅ ਕਰਨਾ ਹੋਵੇਗਾ। ਜੇਕਰ ਤੁਸੀਂ ਵਿਸ਼ਵਾਸ ਨਾਲ ਇਹ ਉਪਾਅ ਕਰ ਲਿਆ ਤਾਂ ਤੁਹਾਨੂੰ ਇਸ ਦਾ ਲਾਭ ਜ਼ਰੂਰ ਹੋਵੇਗਾ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿ ਜਿਹੜਾ ਮੱਸਿਆ ਦਾ ਦਿਨ ਹੈ, ਮੱਸਿਆ ਦੇ ਦਿਨ ਤੁਸੀਂ ਇਹ ਉਪਾਅ ਕਰਕੇ ਜਿਹੜੀ ਤੁਹਾਡੇ ਘਰ ਦੇ ਵਿੱਚ ਪਿੱਤਰ ਦੋਸ਼ ਦੇ ਕਰਕੇ ਪ੍ਰੋਬਲਮ ਆ ਰਹੀ ਸੀ, ਤੁਸੀਂ ਇਸ ਦਿਨ ਆਪਣਾ ਜਿਹੜਾ ਪਿੱਤਰ ਦੋਸ਼ ਹੈ ਉਸ ਨੂੰ ਦੂਰ ਕਰ ਸਕਦੇ ਹੋ। ਇਸੇ ਹੀ ਤਰੀਕੇ ਨਾਲ ਕਈ ਲੋਕਾਂ ਨੂੰ ਇਹ ਲੱਗਦਾ ਹੈ ਕਿ ਸਾਡੇ ਘਰ ਦੇ ਵਿੱਚ ਪਿੱਤਰ ਦੋਸ਼ ਨਹੀਂ ਹੈ, ਪਰ ਲੋਕਾਂ ਦਾ ਇਹ ਵੀ ਕਹਿਣਾ ਹੁੰਦਾ ਹੈ ਕਿ ਸਾਡੇ ਘਰ ਵਿੱਚ ਬਹੁਤ ਜ਼ਿਆਦਾ ਪਰੇਸ਼ਾਨੀਆਂ ਤੇ ਮੁਸ਼ਕਲਾਂ ਆ ਰਹੀਆਂ ਹਨ। ਤੇ ਜੇਕਰ ਤੁਹਾਨੂੰ ਆਪਣੀਆਂ ਪਰੇਸ਼ਾਨੀਆਂ ਦਾ ਕੋਈ ਕਾਰਨ ਹੀ ਨਹੀਂ ਪਤਾ ਲੱਗਦਾ, ਕਈ ਵਾਰ ਕੀ ਹੁੰਦਾ ਕਿ ਸਾਡੇ ਘਰ ਵਿੱਚ ਇੰਨੇ ਜ਼ਿਆਦਾ ਦੁੱਖ ਤਕਲੀਫਾਂ ਵੱਧ ਜਾਂਦੇ ਹਨ, ਪਰ ਸਾਨੂੰ ਕਾਰਨ ਪਤਾ ਹੀ ਨਹੀਂ ਲੱਗਦਾ ਕਿ ਸਾਡੇ ਘਰ ਵਿੱਚ ਅਚਾਨਕ ਇਹ ਸਭ ਕੀ ਹੋਇਆ। ਅਸੀਂ ਕਦੇ ਕਿਸੇ ਦਾ ਬੁਰਾ ਨਹੀਂ ਕੀਤਾ, ਕਿਸੇ ਦੇ ਨਾਲ ਮਾੜਾ ਨਹੀਂ ਕੀਤਾ, ਪਰ ਫਿਰ ਵੀ ਸਾਡੇ ਚੱਲਦੇ ਹੋਏ ਕੰਮ ਰੁਕ ਜਾਂਦੇ ਹਨ ਤੇ ਸਾਡੇ ਘਰ ਦੇ ਵਿੱਚ ਪੈਸਾ ਆਉਣਾ ਬੰਦ ਹੋ ਜਾਂਦਾ ਹੈ। ਜਿਹੜਾ ਪੈਸਾ ਹੁੰਦਾ ਹੈ ਉਹ ਵੀ ਫਜ਼ੂਲ ਖਰਚ 'ਚ ਜਾਂ ਫਿਰ ਬਿਮਾਰੀਆਂ 'ਤੇ ਖਰਚ ਹੋ ਜਾਂਦਾ ਹੈ। ਕਈ ਲੋਕਾਂ ਦਾ ਇਹ ਵੀ ਕਹਿਣਾ ਹੁੰਦਾ ਹੈ ਕਿ ਸਾਡੇ ਬੱਚਿਆਂ ਦੇ ਵਿਆਹ ਨਹੀਂ ਹੋ ਰਹੇ, ਜਾਂ ਫਿਰ ਕੋਰਟ ਕਚਹਿਰੀ ਕੇਸ ਦੇ ਵਿੱਚ ਤੁਹਾਨੂੰ ਕਾਫੀ ਜ਼ਿਆਦਾ ਪ੍ਰੋਬਲਮ ਦਾ ਸਾਹਮਣਾ ਕਰਨਾ ਪੈਂਦਾ ਹੈ। ਕਹਿਣ ਤੋਂ ਭਾਵ ਕਿ ਤੁਹਾਡਾ ਕੋਈ ਵੀ ਕੰਮ ਉਸ ਵਿੱਚ ਤੁਹਾਨੂੰ ਹਮੇਸ਼ਾ ਤੁਹਾਡਾ ਉਹ ਕੰਮ ਜਿਹੜਾ ਹੈ ਡਿਲੇ ਹੋ ਜਾਂਦਾ ਹੈ, ਭਾਵ ਕਿ ਲੇਟ ਹੋ ਜਾਂਦਾ ਹੈ, ਉਸ ਦਾ ਮਤਲਬ ਹੁੰਦਾ ਹੈ ਕਿ ਤੁਹਾਡੇ ਉੱਪਰ ਪਿੱਤਰ ਦੋਸ਼। ਇਸ ਤਰੀਕੇ ਨਾਲ ਜੇਕਰ ਆਪਾਂ ਗੱਲ ਕਰੀਏ ਤਾਂ ਅਸੀਂ ਇੱਕ ਧਾਰਨਾ ਬਣਾ ਕੇ ਰੱਖੀ ਹੋਈ ਹੈ ਕਿ ਜੇਕਰ ਸਾਡੇ ਉੱਪਰ ਪਿੱਤਰ ਦੋਸ਼ ਲੱਗਿਆ ਹੋਇਆ ਹੈ ਤਾਂ ਫਿਰ ਸਾਡੇ ਜਿਹੜੇ ਨੇ ਪਿੱਤਰ ਨੇ ਉਹ ਸਾਡੇ ਤੋਂ ਨਿਰਾਸ਼ ਨੇ, ਜਿਸ ਕਰਕੇ ਸਾਨੂੰ ਉਹ ਦੁੱਖ ਦਿੰਦੇ ਨੇ ਅਤੇ ਤੁਹਾਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਤਾਂ ਤੁਸੀਂ ਇਸ ਚੀਜ਼ ਨੂੰ ਪੂਰੇ ਤਰੀਕੇ ਦੇ ਨਾਲ ਆਪਣੇ ਦਿਮਾਗ ਦੇ ਵਿੱਚੋਂ ਕੱਢ ਸਕਦੇ ਹੋ ਕਿ ਸਾਡੇ ਜਿਹੜੇ ਪੂਰਵਜ ਨੇ ਉਹ ਸਾਨੂੰ ਪਰੇਸ਼ਾਨ ਕਰਦੇ ਨੇ, ਕਿਉਂਕਿ ਇਹ ਸੋਚਣਾ ਬਿਲਕੁਲ ਗਲਤ ਹੈ, ਕਿਉਂਕਿ ਜਿਹੜੇ ਸਾਡੇ ਪੂਰਵਜ ਹੁੰਦੇ ਹਨ ਅਸੀਂ ਉਹਨਾਂ ਦੇ ਅੰਸ਼ ਹੁੰਦੇ ਹਾਂ ਤੇ ਉਹ ਆਪਣੇ ਅੰਸ਼ ਨੂੰ ਕਿਸ ਤਰੀਕੇ ਦੇ ਨਾਲ ਪਰੇਸ਼ਾਨ ਕਰ ਸਕਦੇ ਨੇ। ਪਰ ਇਸ ਤੋਂ ਇਲਾਵਾ ਕਈ ਲੋਕਾਂ ਦੇ ਦਿਮਾਗ ਦੇ ਵਿੱਚ ਇਹ ਵੀ ਗੱਲ ਆਉਂਦੀ ਹੈ ਕਿ ਫਿਰ ਪਿੱਤਰ ਦੋਸ਼ ਕਿਉਂ ਕਿਹਾ ਜਾਂਦਾ ਹੈ? ਜੇਕਰ ਸਾਡੇ ਪਿੱਤਰ, ਸਾਡੇ ਪੂਰਵਜ ਸਾਨੂੰ ਪਰੇਸ਼ਾਨ ਹੀ ਨਹੀਂ ਕਰਦੇ ਤਾਂ ਫਿਰ ਪਿੱਤਰ ਦੋਸ਼ ਕਿਉਂ ਕਿਹਾ ਜਾਂਦਾ? ਇਸ ਲਈ ਸਾਨੂੰ ਉਪਾਅ ਕਿਉਂ ਦੱਸੇ ਜਾਂਦੇ? ਇਸ ਤਰੀਕੇ ਦੇ ਨਾਲ ਆਪਾਂ ਸਾਰੇ ਹੀ ਜਾਣਦੇ ਹਾਂ ਕਿ ਸਾਡੇ ਜਿਹੜੇ ਪੂਰਵਜ ਹੁੰਦੇ ਹਨ ਉਹ ਸਾਨੂੰ ਪਰੇਸ਼ਾਨ ਨਹੀਂ ਕਰਦੇ, ਸਾਨੂੰ ਅਲੱਗ ਤਰੀਕੇ ਦੇ ਨਾਲ ਜਿਹੜੇ ਕਹਿਣ ਤੋਂ ਭਾਵ ਕਿ ਨੈਗੇਟਿਵ ਸ਼ਕਤੀਆਂ ਹੁੰਦੀਆਂ ਨੇ, ਨੈਗੇਟਿਵ ਐਨਰਜੀ ਹੁੰਦੀ ਹੈ, ਉਹ ਸਾਨੂੰ ਪਰੇਸ਼ਾਨ ਕਰਦੀ ਹੈ। ਜਦੋਂ ਸਾਡੇ ਉੱਪਰ ਬਹੁਤ ਜ਼ਿਆਦਾ ਨੈਗੇਟਿਵ ਚੀਜ਼ ਦਾ ਪ੍ਰਭਾਵ ਪੈਣਾ ਸ਼ੁਰੂ ਹੋ ਜਾਂਦਾ ਹੈ, ਬਹੁਤ ਸਾਰੀਆਂ ਮਾੜੀਆਂ ਚੀਜ਼ਾਂ ਜਿਹੜੀਆਂ ਹੁੰਦੀਆਂ ਨੇ ਉਹਨਾਂ ਦਾ ਪ੍ਰਭਾਵ ਸਾਡੇ ਉੱਪਰ ਹੁੰਦਾ ਹੈ, ਤਾਂ ਉਸ ਨੂੰ ਕਿਹਾ ਜਾਂਦਾ ਹੈ, ਉਸ ਚੀਜ਼ ਨੂੰ ਹੀ ਪਿੱਤਰ ਦੋਸ਼ ਕਿਹਾ ਜਾਂਦਾ ਹੈ। ਇਸ ਤਰੀਕੇ ਨਾਲ ਜਿਹੜਾ ਪਿੱਤਰ ਦੋਸ਼ ਹੁੰਦਾ ਹੈ ਉਸ ਨੂੰ ਅਸੀਂ ਕਿਵੇਂ ਠੀਕ ਕਰਦੇ ਹਾਂ, ਕਿਹੜੇ ਉਪਾਅ ਨਾਲ ਸਾਨੂੰ ਫਰਕ ਪੈ ਸਕਦਾ ਹੈ, ਅਸੀਂ ਉਹ ਅਸੀਂ ਉਸ ਉਪਾਅ ਨੂੰ ਕਿਵੇਂ ਕਰਨਾ, ਤੇ ਸਾਰੀ ਜਾਣਕਾਰੀ ਅੱਜ ਦੀ ਵੀਡੀਓ ਵਿੱਚ ਤੁਹਾਨੂੰ ਦੱਸਣ ਜਾ ਰਹੇ ਹਾਂ। ਵੀਡੀਓ ਨੂੰ ਪੂਰਾ ਜ਼ਰੂਰ ਸੁਣਨਾ ਜੀ, ਤੇ ਜੇਕਰ ਪਹਿਲੀ ਵਾਰ ਚੈਨਲ ਤੇ ਆਏ ਹੋ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਸਾਧ ਸੰਗਤ ਜੀ ਸਾਧ ਸੰਗਤ ਜੀ ਅੱਜ ਦਾ ਜੋ ਉਪਾਅ ਅਸੀਂ ਦੱਸਣ ਜਾ ਰਹੇ ਹਾਂ, ਇਹ ਖਾਸ ਕਰਕੇ ਆਪਣੀ ਜਨਮ ਕੁੰਡਲੀ ਦੇ ਬਾਰੇ, ਜਿਨ੍ਹਾਂ ਨੂੰ ਆਪਣੀ ਜਨਮ ਤਰੀਕ ਦੇ ਬਾਰੇ ਜਾਂ ਜਨਮ ਦੇ ਸਮੇਂ ਬਾਰੇ ਕੋਈ ਵੀ ਜਾਣਕਾਰੀ ਨਹੀਂ ਹੁੰਦੀ, ਉਹ ਤਾਂ ਖਾਸ ਕਰਕੇ ਇਹ ਉਪਾਅ ਜ਼ਰੂਰ ਕਰਨ। ਜੇਕਰ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਉਪਾਅ ਦੱਸ ਰਹੇ ਹਾਂ ਤੇ ਇਸ ਨੂੰ ਤੁਸੀਂ ਮੱਸਿਆ ਦੇ ਦਿਨ ਕਰ ਲੈਂਦੇ ਹੋ ਤਾਂ ਤੁਹਾਡੀਆਂ ਟੋਟਲ ਜਿੰਨੀਆਂ ਵੀ ਪਰੇਸ਼ਾਨੀਆਂ ਨੇ ਉਹ ਸਾਰੀਆਂ ਦੂਰ ਹੋ ਜਾਣਗੀਆਂ। ਇਸ ਉਪਾਅ ਨੂੰ ਤੁਸੀਂ ਮੱਸਿਆ ਦੇ ਦਿਨ ਕਰਨਾ ਹੈ ਤੇ ਉਪਾਅ ਕਰਨ ਦੇ ਲਈ ਸਾਨੂੰ ਚਾਹੀਦਾ ਹੈ ਸਭ ਤੋਂ ਪਹਿਲਾਂ ਇੱਕ ਸ਼ੁੱਧ ਭਾਂਡਾ, ਸ਼ੁੱਧ ਬਰਤਨ ਚਾਹੀਦਾ ਹੈ। ਜੇਕਰ ਤੁਹਾਡੇ ਕੋਲ ਹੈ ਤਾਂ ਠੀਕ ਹੈ, ਜੇਕਰ ਨਹੀਂ ਹੈ ਤਾਂ ਤੁਸੀਂ ਮਿੱਟੀ ਦੀ ਇੱਕ ਗੋਲਕ ਲੈ ਲੈਣੀ ਹੈ।
ਤੇ ਇਸ ਤੋਂ ਜ਼ਿਆਦਾ ਸ਼ੁੱਧ ਜੇਕਰ ਆਪਾਂ ਗੱਲ ਕਰੀਏ ਤਾਂ ਇਸ ਤੋਂ ਜ਼ਿਆਦਾ ਸ਼ੁੱਧ ਕੋਈ ਹੋਰ ਬਰਤਨ ਨਹੀਂ ਹੋ ਸਕਦਾ, ਕਿਉਂਕਿ ਜਿਹੜੇ ਘੁਮਿਆਰ ਹੁੰਦੇ ਹਨ ਉਹ ਗੋਲਕ ਨੂੰ ਜਾਂ ਫਿਰ ਮਿੱਟੀ ਦੇ ਜਿਹੜੇ ਬਰਤਨ ਤਿਆਰ ਕੀਤੇ ਹੁੰਦੇ ਹਨ ਉਹ ਕਰਦੇ ਹਨ, ਉਹਨਾਂ ਨੂੰ ਉਹ ਤਪਾ ਤਪਾ ਕੇ ਤਿਆਰ ਕਰਦੇ ਹਨ। ਇਸ ਕਰਕੇ ਮਿੱਟੀ ਦੇ ਬਰਤਨ ਤੋਂ ਇਲਾਵਾ ਕੋਈ ਬਰਤਨ ਜਿਹੜਾ ਹੈ ਉਹ ਸ਼ੁੱਧ ਨਹੀਂ ਹੁੰਦਾ ਜਿਸ ਨੂੰ ਅਸੀਂ ਬਹੁਤ ਹੀ ਜ਼ਿਆਦਾ ਸ਼ੁੱਧ ਮੰਨ ਸਕੀਏ। ਮਿੱਟੀ ਦਾ ਬਰਤਨ ਸਾਰੇ ਹੀ ਧਾਤੂਆਂ ਦੇ ਬਰਤਨਾਂ ਨਾਲੋਂ ਬਹੁਤ ਹੀ ਜ਼ਿਆਦਾ ਸ਼ੁੱਧ ਮੰਨਿਆ ਜਾਂਦਾ ਹੈ। ਇਸ ਤਰੀਕੇ ਦੇ ਨਾਲ ਤੁਸੀਂ ਇੱਕ ਗੋਲਕ ਖਰੀਦ ਕੇ ਲੈ ਕੇ ਆਉਣੀ ਹੈ ਤੇ ਇਸ ਉਪਾਅ ਨੂੰ ਤੁਸੀਂ ਮੱਸਿਆ ਵਾਲੇ ਦਿਨ ਸ਼ੁਰੂ ਕਰਨਾ ਹੈ। ਪਰ ਮੱਸਿਆ ਵਾਲੇ ਦਿਨ ਤੋਂ ਸ਼ੁਰੂ ਕਰਕੇ ਇਸ ਉਪਾਅ ਨੂੰ ਤੁਸੀਂ ਪੂਰੇ ਤਰਤਾਲੀ ਦਿਨ ਲਗਾਤਾਰ ਕਰਨਾ ਹੈ। ਤੁਸੀਂ ਕੀ ਕਰਨਾ, ਮੱਸਿਆ ਵਾਲੇ ਦਿਨ ਜਿਹੜੀ ਗੋਲਕ ਖਰੀਦ ਕੇ ਲੈ ਕੇ ਆਉ ਲੈ ਕੇ ਆਓਗੇ ਉਸ ਨੂੰ ਤੁਸੀਂ ਆਪਣੇ ਘਰ ਦੇ ਵਿੱਚ ਪਾਠ ਪੂਜਾ ਵਾਲੇ ਸਥਾਨ 'ਤੇ ਰੱਖ ਦੇਣਾ ਹੈ। ਜੇਕਰ ਤੁਹਾਡੇ ਘਰ ਵਿੱਚ ਕਈ ਲੋਕਾਂ ਦਾ ਇਹ ਕਹਿਣਾ ਹੁੰਦਾ ਹੈ ਕਿ ਸਾਡੇ ਘਰ ਵਿੱਚ ਪਾਠ ਪੂਜਾ ਵਾਲਾ ਸਥਾਨ ਨਹੀਂ ਬਣਿਆ, ਜੇਕਰ ਪਾਠ ਪੂਜਾ ਵਾਲਾ ਸਥਾਨ ਨਹੀਂ ਬਣਿਆ ਤਾਂ ਤੁਸੀਂ ਆਪਣੇ ਘਰ ਦੀ ਸਾਊਥ ਡਾਇਰੈਕਸ਼ਨ ਦੇ ਵਿੱਚ ਇਸ ਗੋਲਕ ਨੂੰ ਤੁਸੀਂ ਰੱਖ ਸਕਦੇ ਹੋ, ਕਿਉਂਕਿ ਜਿਹੜੀ ਸਾਡੇ ਘਰ ਦੀ ਸਾਊਥ ਡਾਇਰੈਕਸ਼ਨ ਹੁੰਦੀ ਹੈ ਉਹ ਪਿੱਤਰਾਂ ਦੀ ਮੰਨੀ ਜਾਂਦੀ ਹੈ। ਗੋਲਕ ਰੱਖਣ ਤੋਂ ਬਾਅਦ ਦੇ ਵਿੱਚ ਤੁਸੀਂ ਸਾਰੇ ਹੀ ਪਰਿਵਾਰ ਨੇ ਹੱਥ ਜੋੜ ਕੇ ਸਭ ਤੋਂ ਪਹਿਲਾਂ ਤਾਂ ਆਪਣੇ ਪੂਰਵਜਾਂ ਨੂੰ ਯਾਦ ਕਰਦੇ ਹੋਏ ਇਹ ਬੋਲਣਾ, ਭਾਵੇਂ ਤੁਸੀਂ ਕਿਸੇ ਵੀ ਧਰਮ ਦੇ ਹੋ, ਜੇਕਰ ਸਾਡੇ ਕੋਲ ਜਾਣੇ ਅਣਜਾਣੇ ਵਿੱਚ ਕੋਈ ਵੀ ਗਲਤੀ ਹੋ ਚੁੱਕੀ ਹੈ ਜਾਂ ਕੁਝ ਪਾਪ ਹੋ ਚੁੱਕਿਆ ਹੈ ਤਾਂ ਉਸ ਨੂੰ ਤੁਸੀਂ ਮਾਫ ਕਰੋ। ਕਿਉਂਕਿ ਹੁੰਦਾ ਕੀ ਹੈ ਕਿ ਜੇਕਰ ਸਾਡੇ ਉੱਪਰ ਕਰਜ਼ੇ ਵਰਗੀ ਸਮੱਸਿਆ ਹੋਵੇਗੀ, ਅਸੀਂ ਕਦੇ ਵੀ ਆਪਣੀ ਜ਼ਿੰਦਗੀ ਵਿੱਚ ਚੈਨ ਦੇ ਨਾਲ ਨਹੀਂ ਰਹਿ ਸਕਦੇ। ਜਦੋਂ ਸਾਡੇ ਪੂਰਵਜਾਂ ਦਾ ਸਾਡੇ ਉੱਪਰ ਕਰਜ਼ਾ ਹੋਵੇਗਾ, ਅਸੀਂ ਆਪਣੀ ਜ਼ਿੰਦਗੀ ਵਿੱਚ ਕਦੇ ਵੀ ਸੁੱਖ ਨਾਲ ਨਹੀਂ ਰਹਿ ਸਕਦੇ। ਅਤੇ ਜਿਹੜੀਆਂ ਸਾਡੇ ਘਰ ਦੇ ਵਿੱਚ ਪਰੇਸ਼ਾਨੀਆਂ ਆਉਂਦੀਆਂ ਨੇ ਉਹ ਸਾਡੇ ਪੂਰਵਜ ਨਹੀਂ ਸਾਨੂੰ ਦਿੰਦੇ, ਉਹ ਜਿੰਨੀ ਵੀ ਨੈਗੇਟਿਵ ਐਨਰਜੀ ਹੁੰਦੀ ਹੈ ਉਹ ਸਾਨੂੰ ਦਿੰਦੀ ਹੈ। ਇਸ ਤਰੀਕੇ ਨਾਲ ਉਪਾਅ ਦੱਸਣ ਤੋਂ ਪਹਿਲਾਂ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਜਿਹੜੇ ਤੁਹਾਡੇ ਪੂਰਵਜ ਹੁੰਦੇ ਹਨ, ਮੱਸਿਆ ਵਾਲੇ ਦਿਨ ਉਹ ਭਾਵੇਂ ਸਵਰਗ ਦੇ ਵਿੱਚ ਹੋਣ ਭਾਵੇਂ ਕਿਤੇ ਵੀ ਹੋਣ, ਉਹਨਾਂ ਨੂੰ ਇੱਕ ਦਿਨ ਦੇ ਲਈ ਉੱਥੇ ਛੁੱਟੀ ਮਿਲ ਜਾਂਦੀ ਹੈ। ਇਸ ਤਰੀਕੇ ਨਾਲ ਉਹ ਮੱਸਿਆ ਵਾਲੇ ਦਿਨ ਤੁਹਾਡੇ ਘਰ ਦੇ ਵਿੱਚ ਸਵੇਰ ਦੇ ਸਮੇਂ ਜ਼ਰੂਰ ਆਉਂਦੇ ਨੇ। ਇਸ ਤਰੀਕੇ ਨਾਲ ਤੁਸੀਂ ਕੀ ਕਰਨਾ ਕਿ ਇੱਕ ਲੋਟਾ ਤੁਸੀਂ ਜਲ ਦਾ ਲੈਣਾ ਹੈ ਜਾਂ ਫਿਰ ਦੋ ਤਿੰਨ ਲੈ ਸਕਦੇ ਹੋ ਤੁਸੀਂ, ਲੈ ਕੇ ਜਿਹੜਾ ਤੁਹਾਡੇ ਘਰ ਦਾ ਮੇਨ ਗੇਟ ਹੁੰਦਾ ਹੈ ਉਸ ਗੇਟ 'ਤੇ ਤੁਸੀਂ ਜਲ ਛਿੜਕ ਦੇਣਾ ਹੈ। ਜੇਕਰ ਜਿੰਨਾ ਜ਼ਿਆਦਾ ਤੁਸੀਂ ਜਲ ਛਿੜਕੋਗੇ ਉਨਾ ਹੀ ਜ਼ਿਆਦਾ ਜਿਹੜੇ ਤੁਹਾਨੂੰ ਫਾਇਦਾ ਹੋਵੇਗਾ, ਕਿਉਂਕਿ ਜਿਹੜੇ ਤੁਹਾਡੇ ਪੂਰਵਜ ਪਿੱਤਰ ਹੋਣਗੇ ਉਹ ਉੱਥੋਂ ਆਰਾਮ ਦੇ ਨਾਲ ਚਲੇ ਜਾਣਗੇ। ਪਰ ਕਈ ਲੋਕ ਇਸ ਚੀਜ਼ ਨੂੰ ਨਹੀਂ ਮੰਨਦੇ।
ਉਹ ਕਹਿੰਦੇ ਹਨ ਕਿ ਇਹ ਸਭ ਚੀਜ਼ਾਂ ਨਹੀਂ ਹੁੰਦੀਆਂ ਕਿਉਂਕਿ ਉਹ ਤੁਹਾਨੂੰ ਦਿਖਾਈ ਨਹੀਂ ਦਿੰਦੇ, ਇਸ ਕਰਕੇ ਤੁਹਾਨੂੰ ਇਸ ਦੇ ਬਾਰੇ ਕੁਝ ਵੀ ਪਤਾ ਨਹੀਂ ਲੱਗਦਾ। ਜੋ ਲੋਕ ਨਹੀਂ ਮੰਨਦੇ ਉਹਨਾਂ ਦੇ ਲਈ ਆਪਾਂ ਕੁਝ ਨਹੀਂ ਕਹਿ ਸਕਦੇ, ਪਰ ਜੋ ਲੋਕ ਇਹ ਚੀਜ਼ ਨੂੰ ਮੰਨਦੇ ਨੇ ਉਹ ਵਿਸ਼ਵਾਸ ਦੇ ਨਾਲ ਇਸ ਉਪਾਅ ਨੂੰ ਜ਼ਰੂਰ ਕਰਨ। ਇਸ ਤਰੀਕੇ ਨਾਲ ਤੁਸੀਂ ਮੱਸਿਆ ਵਾਲੇ ਦਿਨ ਸਵੇਰ ਦੇ ਸਮੇਂ ਨਹਾ ਕੇ ਆਪਣੇ ਘਰ ਦੇ ਮੇਨ ਗੇਟ 'ਤੇ ਤੁਸੀਂ ਜਲ ਜ਼ਰੂਰ ਛਿੜਕਣਾ ਹੈ। ਇਸ ਤਰੀਕੇ ਨਾਲ ਜਿਹੜੀ ਅਸੀਂ ਮਿੱਟੀ ਦੀ ਗੋਲਕ ਖਰੀਦ ਕੇ ਲੈ ਕੇ ਆਏ ਹਾਂ, ਉਸ ਦਾ ਸੰਬੰਧ ਜਿਹੜਾ ਹੈ ਬੁੱਧ ਅਤੇ ਗੁਰੂ ਗ੍ਰਹਿ ਦੇ ਨਾਲ ਹੁੰਦਾ ਹੈ ਅਤੇ ਜਦੋਂ ਬੁੱਧ ਅਤੇ ਗੁਰੂ ਆਪਸ ਵਿੱਚ ਮਿਲ ਜਾਂਦੇ ਹਨ, ਉਸ ਸਮੇਂ ਸਾਡੇ ਘਰ ਵਿੱਚ ਜਿੰਨੀਆਂ ਪ੍ਰੋਬਲਮ ਮੁਸ਼ਕਲਾਂ ਚੱਲਦੀਆਂ ਨੇ ਉਹ ਦੂਰ ਹੋ ਜਾਣਗੀਆਂ। ਇਸ ਤਰੀਕੇ ਦੇ ਨਾਲ ਤੁਸੀਂ ਇਸ ਉਪਾਅ ਨੂੰ ਤਰਤਾਲੀ ਦਿਨ ਕਰਨਾ ਹੈ ਅਤੇ ਪਹਿਲੇ ਦਿਨ ਜੇਕਰ ਤੁਸੀਂ ਇਹ ਉਪਾਅ ਕਰਦੇ ਸਮੇਂ ਗੋਲਕ ਦੇ ਵਿੱਚ ਇੱਕ ਰੁਪਏ ਦਾ ਸਿੱਕਾ ਪਾ ਰਹੇ ਹੋ ਤਾਂ ਤੁਹਾਡੇ ਕੋਲ ਪੂਰੇ ਤਰਤਾਲੀ ਸਿੱਕੇ ਹੋਣੇ ਚਾਹੀਦੇ ਨੇ, ਕਿਉਂਕਿ ਤੁਸੀਂ ਹਰ ਰੋਜ਼ ਗੋਲਕ ਦੇ ਵਿੱਚ ਇੱਕ ਰੁਪਏ ਦਾ ਸਿੱਕਾ ਪਾਉਣਾ ਹੈ। ਜੇਕਰ ਦੋ ਰੁਪਏ ਦਾ ਜਾਂ ਪੰਜ ਰੁਪਏ ਦਾ, ਦਸ ਰੁਪਏ ਦਾ ਪਾ ਰਹੇ ਹੋ ਤਾਂ ਉਹੀ ਪਾਉਣਾ। ਕਹਿਣ ਤੋਂ ਭਾਵ ਕਿ ਜੋ ਤੁਸੀਂ ਪਹਿਲੇ ਦਿਨ ਪਾ ਰਹੇ ਹੋ ਉਹੀ ਸਾਰੇ ਦਿਨ ਤੁਸੀਂ ਪਾਉਣਾ ਹੋਵੇਗਾ। ਇਸ ਤਰੀਕੇ ਨਾਲ ਜਦੋਂ ਤੁਸੀਂ ਇੱਕ ਗੋਲਕ ਦੇ ਵਿੱਚ ਇੱਕ ਸਿੱਕਾ ਪਾਉਣਾ ਸ਼ੁਰੂ ਕਰਨਾ ਤੇ ਆਪਣੇ ਪੂਰਵਜ ਨੂੰ ਯਾਦ ਕਰਨਾ ਤੇ ਤੁਸੀਂ ਸ਼ੁਰੂਆਤ ਕਰਨੀ ਹੈ ਮੱਸਿਆ ਵਾਲੇ ਦਿਨ ਤੋਂ। ਇਸ ਨੂੰ ਤੁਸੀਂ ਲਗਾਤਾਰ ਕਰਦੇ ਰਹਿਣਾ ਹੈ, ਜਿਵੇਂ ਕਿ ਇੱਕ ਹੁਣ ਮੱਸਿਆ ਤੇ ਇੱਕ ਅਗਲੀ ਮੱਸਿਆ ਆਵੇਗੀ। ਇਸ ਤਰੀਕੇ ਨਾਲ ਜਿਹੜੀ ਦੂਸਰੀ ਮੱਸਿਆ ਆਵੇਗੀ ਉਹ ਵੀ ਲੰਘ ਜਾਵੇਗੀ, ਪਰ ਤੁਸੀਂ ਇਸ ਤਰੀਕੇ ਦੇ ਨਾਲ ਗੋਲਕ ਦੇ ਵਿੱਚ ਇੱਕ ਸਿੱਕਾ ਪਾਉਂਦੇ ਜਾਣਾ ਹੈ। ਤੇ ਅਸੀਂ ਇਹ ਜਿਹੜੇ ਸਿੱਕੇ ਗੋਲਕ ਦੇ ਵਿੱਚ ਪਾ ਰਹੇ ਹਾਂ, ਸਾਡੇ ਪੂਰਵਜਾਂ ਦਾ ਕਰਜ਼ਾ ਹੈ ਜੋ ਕਿ ਅਸੀਂ ਉਤਾਰਨਾ ਹੋਵੇਗਾ। ਇਸ ਤਰੀਕੇ ਦੇ ਨਾਲ ਜਦੋਂ ਤਰਤਾਲੀ ਦਿਨ ਕੰਪਲੀਟ ਹੋਣਗੇ, ਭਾਵੇਂ ਤਾਂ ਤੁਸੀਂ ਇਸ ਗੋਲਕ ਦੇ ਵਿੱਚੋਂ ਸਿੱਕੇ ਕੱਢ ਕੇ ਕਿਸੇ ਵੀ ਧਾਰਮਿਕ ਸਥਾਨ 'ਤੇ ਤੁਸੀਂ ਜਾ ਕੇ ਚੜ੍ਹਾ ਸਕਦੇ ਹੋ, ਨਹੀਂ ਤਾਂ ਗੋਲਕ ਸਮੇਤ ਹੀ ਤੁਸੀਂ ਇਸ ਨੂੰ ਕਿਸੇ ਵੀ ਧਾਰਮਿਕ ਸਥਾਨ 'ਤੇ ਜਾ ਕੇ ਰੱਖ ਸਕਦੇ ਹੋ। ਤੇ ਇਸ ਤਰੀਕੇ ਨਾਲ ਜਿਹੜੇ ਤੁਹਾਡੇ ਪਰਿਵਾਰ ਦੇ ਵਿੱਚ ਵੱਡਾ ਮੈਂਬਰ ਹੈ ਤੁਹਾਡੇ ਘਰ ਦੇ ਵਿੱਚ, ਉਹੀ ਇਸ ਉਪਾਅ ਨੂੰ ਕਰੇ ਤਾਂ ਬੈਸਟ ਹੈ। ਜੇਕਰ ਘਰ ਦੇ ਵਿੱਚ ਕੋਈ ਵੀ ਜੈਂਟਸ ਨਹੀਂ ਕਰ ਸਕਦਾ ਤੇ ਲੇਡੀਜ਼ ਵੀ ਕਰ ਸਕਦੀਆਂ ਹਨ, ਪਰ ਜਿਵੇਂ ਕਿ ਤਰਤਾਲੀ ਦਿਨਾਂ ਵਿੱਚ ਇੱਕ ਇੱਕ ਵਾਰ ਲੇਡੀਜ਼ ਨੂੰ ਦੋ ਤਿੰਨ ਦਿਨ ਲਈ ਪ੍ਰੋਬਲਮ ਆਉਂਦੀ ਹੈ, ਜੋ ਕਿ ਆਪਾਂ ਚਾਹੁੰਦੇ ਹਾਂ ਕਿ ਪੀਰੀਅਡਸ ਦੀ, ਤਾਂ ਜੋ ਕਿ ਆਪਾਂ ਜਾਣਦੇ ਹਾਂ ਪੀਰੀਅਡਸ ਦੀ, ਤਾਂ ਉਸ ਸਮੇਂ ਉਹਨਾਂ ਨੇ ਇਹ ਉਪਾਅ ਨਹੀਂ ਕਰਨਾ। ਲੇਡੀਜ਼ ਨੇ ਜਿੰਨੇ ਦਿਨ ਉਹਨਾਂ ਨੂੰ ਇਹ ਪ੍ਰੋਬਲਮ ਰਹੇਗੀ ਉਹਨਾਂ ਨੇ ਇਹ ਉਪਾਅ ਨਹੀਂ ਕਰਨਾ। ਇਹ ਸਿੱਕੇ ਨੂੰ ਗੋਲਕ ਦੇ ਵਿੱਚ ਨਹੀਂ ਪਾਉਣਾ। ਇਸ ਤਰੀਕੇ ਨਾਲ ਤੁਹਾਡੇ ਘਰ ਵਿੱਚ ਕੋਈ ਦੂਸਰਾ ਮੈਂਬਰ ਹੋਵੇਗਾ ਜਾਂ ਕੋਈ ਬੱਚਾ ਹੋਵੇਗਾ, ਉਹਨਾਂ ਤੋਂ ਤੁਸੀਂ ਗੋਲਕ ਦੇ ਵਿੱਚ ਸਿੱਕਾ ਪਵਾ ਸਕਦੇ ਹੋ। ਜੇਕਰ ਤੁਹਾਡੇ ਕੋਲ ਫਿਰ ਵੀ ਕੋਈ ਆਪਸ਼ਨ ਨਹੀਂ ਬਚਦੀ ਤਾਂ ਤੁਸੀਂ ਇਸ ਦਿਨ ਪੈਸੇ ਜਿਹੜੇ ਉਹ ਅਲੱਗ ਤੋਂ ਰੱਖ ਸਕਦੇ ਹੋ ਅਤੇ ਚਾਰ ਪੰਜ ਦਿਨ ਬਾਅਦ ਤੁਸੀਂ ਜਦੋਂ ਪ੍ਰੋਬਲਮ ਠੀਕ ਹੋ ਜਾਵੇ ਤਾਂ ਆਪਣਾ ਨਹਾ ਧੋ ਕੇ ਫਿਰ ਉਹ ਸਿੱਕੇ ਇੱਕ ਦਿਨ ਤੁਸੀਂ ਉਸ ਗੋਲਕ ਦੇ ਵਿੱਚ ਪਾ ਦੇਣੇ ਹਨ। ਅਤੇ ਜੇਕਰ ਤੁਸੀਂ ਆਪਣੇ ਘਰ ਤੋਂ ਕਿਤੇ ਬਾਹਰ ਗਏ ਹੋ ਤਾਂ ਤੁਸੀਂ ਗੋਲਕ ਦੇ ਵਿੱਚ ਸਿੱਕੇ ਨਹੀਂ ਪਾ ਸਕੇ ਤਾਂ ਉਹ ਸਿੱਕਿਆਂ ਨੂੰ ਤੁਸੀਂ ਅਲੱਗ ਤੋਂ ਰੱਖ ਲੈਣਾ ਹੈ। ਘਰ ਤੁਸੀਂ ਉਹ ਸਿੱਕੇ ਨੇ ਜਿਹੜੇ ਉਹ ਗੋਲਕ ਵਿੱਚ ਪਾ ਸਕਦੇ ਹੋ। ਇਸ ਤਰੀਕੇ ਦੇ ਨਾਲ ਤੁਹਾਨੂੰ ਦੱਸਦੇ ਹਾਂ ਕਿ ਜੇਕਰ ਤੁਸੀਂ ਇਸ ਕੰਮ ਨੂੰ, ਇਸ ਉਪਾਅ ਨੂੰ ਵਿਸ਼ਵਾਸ ਨਾਲ ਕਰ ਲਿਆ ਤਾਂ ਤੁਹਾਨੂੰ ਇਸ ਤੁਹਾਨੂੰ ਅਸੀਂ ਲਿਖ ਕੇ ਦਿੰਦੇ ਹਾਂ ਕਿ ਇਹ ਉਪਾਅ ਦਾ ਰਿਜ਼ਲਟ ਤੁਹਾਨੂੰ ਬਹੁਤ ਵਧੀਆ ਮਿਲਣ ਵਾਲਾ ਹੈ। ਤੁਹਾਡੇ ਘਰ ਦੇ ਵਿੱਚ ਪੈਸੇ ਸੰਬੰਧੀ ਜਿਹੜੀ ਪ੍ਰੋਬਲਮ ਹੈ ਦੂਰ ਹੋ ਜਾਵੇਗੀ ਅਤੇ ਤੁਹਾਡੇ ਬੱਚਿਆਂ ਦੇ ਰਿਸ਼ਤੇ ਨਹੀਂ ਬਣ ਰਹੇ, ਰਿਸ਼ਤੇ ਹੋਣੇ ਸ਼ੁਰੂ ਹੋ ਜਾਣਗੇ। ਜਿੰਨੇ ਵੀ ਪਿੱਤਰ ਦੋਸ਼ ਦੀ ਪ੍ਰੋਬਲਮ ਹੈ ਸਭ ਦੂਰ ਹੋ ਜਾਣਗੀਆਂ। ਇਹ ਸੀ ਸਾਡੀ ਅੱਜ ਦੀ ਵੀਡੀਓ ਦੀ ਜਾਣਕਾਰੀ। ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਕਰ ਦਿਓ ਜੀ। ਧੰਨਵਾਦ।